ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Arsh purba gatra boutique channel ਵਿੱਚ ਤੁਹਾਡਾ ਸਵਾਗਤ ਹੈ। ਸਾਡਾ YouTube channel Arsh Purba Gatra boutique Instagram ਤੇ ਵੀ ਹੈਗਾ। ਮਨਿੰਦਰ ਪੁਰਬਾ ਫੇਸਬੁੱਕ ਪੇਜ ਆਪਣਾ, ਉਸ ਨੂੰ ਵੀ ਫੋਲੋ ਕਰੋ ਜੀ। ਅੱਜ ਆਗਮਨ ਪੁਰਬ ਬਾਬਾ ਫਰੀਦ ਸਾਹਿਬ ਜੀ, 22 ਸਤੰਬਰ 2025। ਅੱਜ ਸਮਾਗਮ ਆਪਣੇ ਗੁਰਦੁਆਰਾ ਗੋਦੜੀ ਸਾਹਿਬ ਹੋ ਰਹੇ ਨੇ, ਆਪਾਂ ਉੱਥੇ ਚੱਲੇ ਆ ਜੀ। ਤੇ ਸਾਡੀਆਂ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਅੱਜ ਦੇ ਸਮਾਗਮ ਦੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਦਿਓ। ਕਿਉਂਕਿ ਬਾਬਾ ਫਰੀਦ ਦਾ ਆਗਮਨ ਪੁਰਬ ਆ, ਲੋਕਾਂ ਬੜੀ ਉਤਸ਼ਾਹਿਤ ਹੁੰਦੇ ਆ। ਹਾਂਜੀ, ਅਸੀਂ ਕੋਟਕਪੂਰਾ ਰੋਡ ਤੇ ਪਹੁੰਚ ਗਏ ਹਾਂ, ਜਿਹੜੇ ਆਪਣੇ ਪੁਲ ਨਵੇਂ ਬਣੇ ਆ। ਤੇ ਹੁਣ ਆਪਾਂ ਗੁਰਦੁਆਰਾ ਗੋਦੜੀ ਸਾਹਿਬ ਲਈ ਜਾ ਰਹੇ ਹਾਂ। ਰਸਤੇ ਵਿੱਚ ਵਿਖਾਉਣੇ ਆ ਸੰਗਤਾਂ ਦਾ ਮਾਰਦਾ ਹੋਇਆ ਠੱਠ ਠੱਠ। ਰਸ਼ ਬਹੁਤ ਜ਼ਿਆਦਾ ਹੋਣ ਕਾਰਨ ਗੱਡੀਆਂ ਹੌਲੀ ਹੌਲੀ ਚੱਲਦੀਆਂ। ਚਲੋ, ਸੰਜਮ ਨਾਲ ਚੱਲਣਾ ਚਾਹੀਦਾ ਜਦੋਂ ਜ਼ਿਆਦਾ ਟ੍ਰੈਫਿਕ ਹੋਵੇ। ਪਿੰਡਾਂ ਵਿੱਚੋਂ, ਹੋਰ ਸ਼ਹਿਰਾਂ ਵਿੱਚੋਂ ਬਹੁਤ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ। ਦੇਖ ਰਹੇ ਹੋ ਕਿ ਆਪਣੀਆਂ ਦੁਕਾਨਾਂ ਸਜ ਚੁੱਕੀਆਂ। ਕੱਲ੍ਹ 23 ਸਤੰਬਰ ਹੈ। 23 ਸਤੰਬਰ ਨੂੰ ਬਹੁਤ ਭਾਰੀ ਨਗਰ ਕੀਰਤਨ ਹੁੰਦਾ, ਆਪ ਜੀ ਨੂੰ ਪਤਾ ਹੀ ਹੈ। ਤੇ ਸੰਗਤਾਂ ਵੱਲੋਂ ਇੱਕ ਦਿਨ ਪਹਿਲਾਂ ਹੀ ਆਪਣੀ ਲੰਗਰਾਂ ਵਾਸਤੇ ਜਗ੍ਹਾ ਰੋਕੀ ਜਾਂਦੀ ਹੈ ਤੇ ਸਵੇਰ ਨੂੰ ਉਹਨਾਂ ਨੇ ਉੱਥੇ ਲੰਗਰ ਚਲਾਉਣੇ ਆ। ਅੱਵਲ ਤਾਂ ਰਾਤ ਨੂੰ ਹੀ ਸਟਾਰਟ ਹੋ ਜਾਂਦੇ ਆ ਲੰਗਰ, ਸਾਰੀ ਰਾਤ ਚੱਲਦੇ ਆ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਹੋਰ ਅੱਗੇ। ਜਗਮਗ ਜਗਮਗ ਕਰ ਰਿਹਾ ਪੂਰਾ ਬਾਬਾ ਫਰੀਦ ਦਾ ਇਲਾਕਾ। ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਆ।
ਹੁਣ ਕੱਲ ਤਾਂ ਮੇਰੇ ਕੋਲ ਹੈ ਨਹੀਂ।
ਜਿਨ ਮਨ ਹੋਰ ਮੁਖ ਹਾਰੈ, ਸੇ ਕਾਂਢੇ ਕੱਚਿਆ।
ਇੰਨਾ ਤੇਜ਼ ਤਾਂ ਇੰਨੇ ਸਾਹਿਬ ਕਹਿੰਦੇ ਰੌਲਾ ਕਦੇ ਪੈਂਦਾ ਹੀ ਨਹੀਂ। ਹਾਂ ਬਈ। ਮੇਰੇ ਨਾਲ ਭੇਜਣਾ ਬਾਈ, ਬਾਹਰ ਗਏ ਨਾ, ਜਾਂ ਬਲੌਕ ਗਏ ਜਾਂ ਕਿਤੇ ਵੀ ਗਏ, ਮੈਂ ਦੱਸੂਗਾ ਜੋੜਾ ਕਰਨੀ ਸੇਵਾ ਕਰਨੀ। ਨਹੀਂ ਤੂੰ ਮੌਕੇ ਤੇ ਮੈਂ ਤੈਨੂੰ ਬਲੌਗ ਲੈ ਕੇ ਜਾਊਂਗਾ, ਹਨਾ? ਬਿਲਕੁਲ ਸ਼ਾਂਤੀ ਬਣਾਊਂਗਾ ਉੱਥੇ, ਹਨਾ? ਇੰਨਾ ਰੌਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। 22 ਸਤੰਬਰ 2025, ਗੁਰੂ ਘਰ ਦੀ ਲਾਡਲੀ ਫੌਜ ਸੇਵਾ ਸੁਸਾਇਟੀ ਆਪਣੀ ਡਿਊਟੀ ਨਿਭਾ ਰਹੇ ਹਨ। ਆਗਮਨ ਪੁਰਬ ਤੇ ਗੁਰੂ ਘਰ ਦੇ ਸੇਵਾਦਾਰ ਆਪਣੀ ਖੂਬੀ ਡਿਊਟੀ ਕਰ ਰਹੇ ਨੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ, ਕੀ ਹਾਲ ਆ? ਗੁਰੂ ਗੋਬਿੰਦ ਸਟੱਡੀ ਸਰਕਲ ਵੱਲੋਂ ਵੀ ਇੱਥੇ ਸਟਾਲ ਲੱਗੀ ਹੋਈ ਹੈ ਜੀ।
ਕਿੰਨਾ ਸੋਹਣਾ ਵਿਊ ਆ ਜੀ ਸ਼ਹਿਰ ਦਾ, ਫਰੀਦਕੋਟ ਸ਼ਹਿਰ ਦਾ। ਇੱਧਰ ਬਾਬਾ ਫਰੀਦ ਲਾਅ ਕਾਲਜ ਆ ਗਿਆ ਜੀ। ਇੱਧਰ ਨਹੀਂ ਕੈਮਰਾ। ਬਾਬਾ ਫਰੀਦ law college. ਹੁਣ ਵਾਪਸੀ ਆਪਾਂ ਘਰ ਨੂੰ ਕਰ ਰਹੇ ਹਾਂ ਆਪਣੇ ਨੂੰ। ਸਮਾਗਮ ਦੀ ਵੀ ਸਮਾਪਤੀ ਹੋ ਗਈ ਆ। ਡੋਲਫਿਨ ਚੌਂਕ ਕੰਮਿਆਣਾ ਬਹੁਤ ਖੂਬਸੂਰਤ ਸਜਾਇਆ ਹੋਇਆ। ਸੋ ਆਪਾਂ ਸਮਾਪਤੀ ਕਰਦੇ ਹਾਂ ਹੁਣ ਇੱਥੇ ਹੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Arsh purba gatra boutique Instagram ਤੇ ਵੀ ਆਪਣਾ ਇਹ ਹੈਗਾ ਤੇ ਮਨਿੰਦਰ ਪੁਰਬਾ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ ਤੁਸੀਂ।